ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ ਤੇ ਅੱਜ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਆਪਾਂ ਤੁਹਾਨੂੰ ਅਪਡੇਟ ਦੇਣ ਜਾ ਰਹੇ ਹਾਂ ਪੌਂਗ ਡੈਮ ਦੀ ਸਵੇਰੇ ਛੇ ਵਜੇ ਦੀ, ਪੌਂਗ ਡੈਮ ਦੀ ਗਿਆਰਾਂ ਵਜੇ ਦੀ, ਹਰੀਕੇ ਦੀ ਕੀ ਅਪਡੇਟ, ਕਿੰਨਾ ਪਾਣੀ ਹਰੀਕੇ ਹੈੱਡ ਤੇ ਪਹੁੰਚ ਰਿਹਾ, ਕਿੰਨਾ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ। ਸੋ ਕਿਰਪਾ ਕਰਕੇ ਜਿਹੜਾ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਹਰ ਘਰ ਹਰ ਫੋਨ 'ਚ ਵੀਡੀਓ ਪਹੁੰਚਾਓ ਤਾਂ ਜੋ ਜਿਹੜੀ ਚੰਗੀ ਜਾਣਕਾਰੀ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਪਲ ਪਲ ਦੀ ਖਬਰ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀ ਸਹੀ ਜਾਣਕਾਰੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਉਹ ਸਾਰਿਆਂ ਤੱਕ ਜਿਹੜੀ ਪਹੁੰਚਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਕਿਰਪਾ ਕਰਕੇ ਜਿਹੜਾ ਤੁਸੀਂ ਜੇ ਜਿੱਥੋਂ ਜਿੱਥੋਂ ਵੀ ਤੁਸੀਂ ਦੇਖਦੇ ਹੋ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਬਿਆਸ ਦਰਿਆ ਦੇ ਕੰਢੇ ਦੇਖਦੇ ਹੋ ਤਾਂ ਉਹ ਵੀ ਜ਼ਰੂਰ ਦੱਸੋ ਬਿਆਸ ਦਰਿਆ ਤੇ ਪਾਣੀ ਦਾ ਪੱਧਰ ਕਿਹੜੇ ਪਿੰਡ ਕਿੰਨਾ ਚੱਲ ਰਿਹਾ, ਕਿੰਨਾ ਕੁ ਤੇਜ਼ ਵਹਾਅ ਪਾਣੀ ਦਾ ਚੱਲ ਰਿਹਾ। ਜੇਕਰ ਤੁਸੀਂ ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਤਾਂ ਵੀ ਸਾਨੂੰ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ, ਤਾਂ ਜੋ ਹੋਰ ਜਿਹੜੇ ਭੈਣ ਭਰਾ ਨੇ ਉਹ ਕਮੈਂਟਾਂ ਤੋਂ ਵੀ ਅੰਦਾਜ਼ਾ ਲਗਾ ਸਕਣ ਤੇ ਬਾਕੀ ਜਿਹੜੀ ਆਪਾਂ ਅਪਡੇਟ ਦਈਏ ਉਹ ਵੀ ਜਿਹੜੀ ਉਹਨਾਂ ਕੋਲੇ ਜਿਹੜੀ ਕਿਊਸਟ ਬੇਸ ਜਿਹੜੀ ਅਪਡੇਟ ਉਹ ਪਹੁੰਚਦੀ ਰਵੇ ਲਗਾਤਾਰ। ਸੋ ਵੀਡੀਓ ਨੂੰ ਜ਼ਰੂਰ ਮੇਰੇ ਵੀਰੋ ਸ਼ੇਅਰ ਕਰੀ ਚੱਲੋ, Sukh Lattia ਸਬਸਕ੍ਰਾਈਬ ਕਰ ਲਓ। ਜੇਕਰ ਆਪਾਂ ਪੌਂਗ ਡੈਮ ਦੀ ਸਵੇਰ ਦੀ ਡਾਟਾ ਦੀ ਦੇਖੀਏ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਛੇ ਵਜੇ ਦੀ, ਤਾਂ ਪੌਂਗ ਡੈਮ ਦਾ ਜਿਹੜਾ ਲੈਵਲ ਆਪਾਂ ਨੂੰ ਪਤਾ ਚੌਦਾਂ ਸੌ ਫੁੱਟ ਆ ਪਾਣੀ ਰੱਖਣ ਦੀ ਸਮਤਾ, ਜਿਹੜਾ ਕਿ ਰੈਸਟ ਲੈਵਲ ਸਵੇਰੇ ਛੇ ਵਜੇ ਐਵਰੇਜ ਡਾਟੇ ਦੀ ਗੱਲ ਕਰੀਏ ਤਾਂ ਤੇਰਾਂ ਸੌ ਸਤੱਤਰ ਪੁਆਇੰਟ ਛੱਤੀ ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਐਵਰੇਜ ਡਾਟਾ ਦੇ ਵਿੱਚ ਜਿਹੜਾ ਇਨਫਲੋ ਆ ਚੁਰੰਜਾ ਹਜ਼ਾਰ ਸੱਤ ਸੌ ਪੈਂਹਠ ਕਿਊਸਿਕ ਜਿਹੜਾ ਸਵੇਰੇ ਛੇ ਵਜੇ ਹੋ ਰਿਹਾ ਸੀ ਪੌਂਗ ਡੈਮ ਦੇ ਵਿੱਚ। ਜੇਕਰ ਆਊਟਫਲੋ ਦੀ ਗੱਲ ਕਰੀਏ ਟਰਬਾਈਨਾਂ ਦੇ ਥਰੂ ਤਾਂ ਸਤਾਰਾਂ ਹਜ਼ਾਰ ਚਾਰ ਸੌ ਉਨੱਤੀ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਹੋ ਰਿਹਾ ਟਰਬਾਈਨਾਂ ਦੇ ਥਰੂ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਉਹਦੇ ਥਰੂ ਜਿਹੜਾ ਆਊਟਫਲੋ ਪਾਣੀ ਆ ਚਾਲੀ ਹਜ਼ਾਰ ਤਿੰਨ ਸੌ ਸੰਤਾਲੀ ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੇ ਰਾਹੀਂ ਆਊਟਫਲੋ ਹੋ ਰਿਹਾ ਪੌਂਗ ਡੈਮ ਦੇ ਐਵਰੇਜ ਡਾਟੇ ਦੇ ਵਿੱਚ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਸਤਵੰਜਾ ਹਜ਼ਾਰ ਸੱਤ ਸੌ ਛਿਹੱਤਰ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਹੋ ਰਿਹਾ ਟੋਟਲ ਐਵਰੇਜ ਡਾਟੇ ਦੇ ਵਿੱਚ ਸਵੇਰੇ ਛੇ ਵਜੇ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਪੌਂਗ ਡੈਮ ਦੀ ਸਵੇਰ ਦੇ ਛੇ ਵਜੇ ਦੀ ਤਾਂ ਲਗਭਗ ਜਿਹੜਾ ਪਾਣੀ ਆ ਇਨਫਲੋ ਜੇਕਰ ਗੱਲ ਕਰੀਏ ਤਾਂ ਪੰਜਾਹ ਹਜ਼ਾਰ ਚਾਰ ਸੌ ਸੱਠ ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ ਹੈ ਪੌਂਗ ਡੈਮ ਦੇ ਵਿੱਚ ਸਵੇਰੇ ਛੇ ਵਜੇ। ਆਊਟਫਲੋ ਦੀ ਗੱਲ ਕਰੀਏ ਤਾਂ ਟਰਬਾਈਨਾਂ ਦੇ ਥਰੂ ਜਿਹੜਾ ਪਾਣੀ ਆ ਸਤਾਰਾਂ ਹਜ਼ਾਰ ਸੱਤ ਸੌ ਤਰਾਨਵੇਂ ਕਿਊਸਿਕ ਜਿਹੜਾ ਪਾਣੀ ਆਊਟਫਲੋ ਕਰ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਉਨਤਾਲੀ ਹਜ਼ਾਰ ਦੋ ਸੌ ਅਠੱਤੀ ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੇ ਥਰੂ ਆਊਟਫਲੋ ਕਰ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਸਤਵੰਜਾ ਹਜ਼ਾਰ ਇਕੱਤੀ ਕਿਊਸਿਕ ਜਿਹੜਾ ਪਾਣੀ ਆ ਐਕਚੁਅਲ ਡਾਟੇ ਦੇ ਵਿੱਚ ਪੌਂਗ ਡੈਮ ਤੋਂ ਸਵੇਰੇ ਛੇ ਵਜੇ ਜਿਹੜਾ ਆਊਟਫਲੋ ਕਰ ਰਿਹਾ। ਜੇਕਰ ਸਵੇਰੇ ਛੇ ਵਜੇ ਉੱਥੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਜਿਹੜਾ ਫਿਲਹਾਲ ਬੱਦਲਵਾਈ ਚੱਲ ਰਹੀ ਹੈ। ਹੁਣ ਜੇਕਰ ਆਪਾਂ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਗਿਆਰਾਂ ਵਜੇ ਦੀ ਰਿਪੋਰਟ ਦੇਖੀਏ ਪੌਂਗ ਡੈਮ ਦੀ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਜਿਹੜਾ ਰੈਸਟ ਲੈਵਲ ਆ ਤੇਰਾਂ ਸੌ ਸਤੱਤਰ ਪੁਆਇੰਟ ਛੱਬੀ ਫੁੱਟ ਤੇ ਚੱਲ ਰਿਹਾ।
ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਤਰਤਾਲੀ ਹਜ਼ਾਰ ਅੱਠ ਸੌ ਉਨਾਨਵੇਂ ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ, ਸਵੇਰ ਦੇ ਮੁਕਾਬਲੇ ਘੱਟ ਆ। ਜੇਕਰ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਸੱਤ ਸੌ ਤਰਾਨਵੇਂ ਕਿਊਸਿਕ ਜਿਹੜਾ ਪਾਣੀ ਟਰਬਾਈਨਾਂ ਦੇ ਥਰੂ ਆਊਟਫਲੋ ਕੀਤਾ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਉਨਤਾਲੀ ਹਜ਼ਾਰ ਦੋ ਸੌ ਅਠੱਤੀ ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੇ ਰਾਹੀਂ ਜਿਹੜਾ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਸਤਵੰਜਾ ਹਜ਼ਾਰ ਇਕੱਤੀ ਕਿਊਸਿਕ ਜਿਹੜਾ ਪਾਣੀ ਆ ਗਿਆਰਾਂ ਵਜੇ ਪੌਂਗ ਡੈਮ ਤੋਂ ਆਊਟਫਲੋ ਕੀਤਾ ਜਾ ਰਿਹਾ। ਤੇ ਜੇਕਰ ਮੌਸਮ ਦੀ ਗੱਲ ਕਰੀਏ ਗਿਆਰਾਂ ਵਜੇ ਤੇ ਉੱਥੇ ਜਿਹੜੀ ਫਿਲਹਾਲ ਜਿਹੜੀ ਬੱਦਲਵਾਈ ਬਣੀ ਹੋਈ ਆ। ਜੇਕਰ ਹਰੀਕੇ ਦੀ ਅਪਡੇਟ ਦੇਖੀਏ ਸਵੇਰੇ ਛੇ ਵਜੇ ਦੀ ਤਾਂ ਜਿਹੜਾ ਪੌਂਡ ਲੈਵਲ ਆ ਛੇ ਸੌ ਅਠਾਸੀ ਪੁਆਇੰਟ ਵੀਹ ਫੁੱਟ ਤੇ ਚੱਲ ਰਿਹਾ। ਜੇਕਰ ਅਪ ਸਟ੍ਰੀਮ ਦੀ ਗੱਲ ਕਰੀਏ, ਹਰੀਕੇ ਹੈਡ ਤੇ ਪਾਣੀ ਪਹੁੰਚ ਕਿੰਨਾ ਰਿਹਾ? ਛਿਆਹਠ ਹਜ਼ਾਰ ਦੋ ਸੌ ਤੇਤੀ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡਵਰਕਸ ਤੇ ਪਹੁੰਚ ਰਿਹਾ। ਜੇਕਰ ਡਾਊਨ ਸਟ੍ਰੀਮ ਦੀ ਗੱਲ ਕਰੀਏ ਤਾਂ ਚੁਤਾਲੀ ਹਜ਼ਾਰ ਚੌਦਾਂ ਕਿਊਸਿਕ ਜਿਹੜਾ ਪਾਣੀ ਆ ਡਾਊਨ ਸਟ੍ਰੀਮ ਜਿਹੜਾ ਕੀਤਾ ਜਾ ਰਿਹਾ ਸਵੇਰੇ ਛੇ ਵਜੇ ਚੌਦਾਂ ਅਗਸਤ ਦੋ ਹਜ਼ਾਰ ਪੱਚੀ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਬਿਆਸੀ ਸੌ ਸੈਂਤੀ ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਸਤਾਰਾਂ ਇੱਕ ਸੌ ਸਤਾਸੀ ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਲਗਭਗ ਵੀਡੀਓ ਮੈਂ ਸਾਢੇ ਗਿਆਰਾਂ ਵਜੇ ਬਣਾ ਰਿਹਾ ਵਾਂ, ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦੁਪਹਿਰੇ ਗਿਆਰਾਂ ਵਜੇ ਤੱਕ ਦੀ ਜਿਹੜੀ ਰਿਪੋਰਟ ਆ ਪੌਂਗ ਡੈਮ ਦੀ ਆਪਾਂ ਤੁਹਾਨੂੰ ਦੇਤੀ ਆ। ਅਗਲੀ ਵੀਡੀਓ ਜਾਣਨ ਲਈ ਜਲਦੀ ਤੁਸੀਂ ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਕੇ ਰੱਖ ਲਓ, ਜਿਹੜੀ ਅਗਲੇ ਘੰਟੇ ਦੀ ਖਬਰ ਉਹ ਵੀ ਜਲਦੀ ਆਪਾਂ ਤੁਹਾਡੇ ਸਾਹਮਣੇ ਜਿਹੜੀ ਅਪਲੋਡ ਕਰਾਂਗੇ। ਸੋ ਕਾਫੀ ਨੁਕਸਾਨ ਹੋ ਰਿਹਾ ਹਰੀਕੇ ਦੇ ਬੈਕ ਸਾਈਡ, ਬਿਆਸ ਦਰਿਆ ਦੇ ਕੰਢੇ ਕਾਫੀ ਪਿੰਡ ਡੁੱਬ ਚੁੱਕੇ ਨੇ। ਸਮਾਜ ਸੇਵੀ ਵੀਰਾਂ ਨੂੰ ਉੱਥੇ ਜਾ ਕੇ ਜਿਹੜੀ ਮਦਦ ਕਰਨ ਦੀ ਲੋੜ ਆ। ਹਰੀਕੇ ਤੋਂ ਫਿਰੋਜ਼ਪੁਰ ਦੇ ਵਿੱਚ ਵੀ ਕਾਫੀ ਜਿਹੜੇ ਪਿੰਡ ਝੋਨੇ ਜਿਹੜੇ ਉਹ ਡੁੱਬ ਚੁੱਕੇ ਆ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ ਗਰੁੱਪਾਂ ਵਿੱਚ ਤੇ ਆਪਣੇ ਪਿੰਡ ਦਾ ਨਾਮ ਲਿਖਣਾ ਨਾ ਭੁੱਲਣਾ, ਤਾਂ ਜੋ ਸਹੀ ਜਿਹੜੀ ਆ ਲੋਕਾਂ ਨੂੰ ਜਿਹੜਾ ਪਾਣੀ ਦਾ ਵਹਾਅ, ਜਿਹੜਾ ਪਾਣੀ ਦੀ ਜਾਣਕਾਰੀ ਉਹ ਸਹੀ ਪਤਾ ਲੱਗਦੀ ਰਹੇ। SUKH LATTIA subscribe ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।